ਮੇਰਾ ਨਾਮ ਕੁਲਦੀਪ ਕੌਰ ਆ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬੋਹਣ ਤੋਂ ਆ ਜੀ ਮੈਂ।
ਕੀ ਮਾਮਲਾ ਇੱਥੇ ਹੋਇਆ ਜੀ?
ਮਾਮਲਾ ਸਰ ਇਹ ਹੋਇਆ ਕਿ ਚੌਵੀ ਮਈ ਨੂੰ ਮੇਰੇ ਹਸਬੈਂਡ ਦੇ ਉੱਤੇ ਘਰੋਂ ਪੰਜ ਵਜੇ ਸਾਢੇ ਪੰਜ ਦੇ ਕਰੀਬ ਅਟੈਕ ਹੋਇਆ। ਉਹਨਾਂ ਨੂੰ ਅਸੀਂ ਲੈ ਕੇ ਸਿਵਲ ਹਸਪੀਟਲ ਗਏ ਆ, ਜਿਹੜਾ ਕਿ ਮੇਰੇ ਹਸਬੈਂਡ ਨੇ ਸਾਨੂੰ ਸਭ ਪ- ਇਹ ਮਤਲਬ ਕਿ ਇਹਨਾਂ ਦੇ ਖਿਲਾਫ ਜਿਹੜੇ ਦੋਸ਼ੀ ਆ, ਗਲੈੜਾ, ਸੁਖਵੰਤ ਸਿੰਘ ਗਲੈੜਾ ਤੇ ਬਾਕੀ ਦੋਸ਼ੀ ਆ ਜਿਹੜੇ, ਉਹਨਾਂ ਦੇ ਖਿਲਾਫ ਅਸੀਂ ਚਾ ਉਨੱਤੀ ਅਠਾਈ ਤਰੀਕ ਨੂੰ ਸਾਡੇ ਬਿਆਨ ਹੋਏ ਆ, ਐਕਸਰੇ ਵਗੈਰਾ ਹੋਏ ਆ। ਮੇਰੇ ਹਸਬੈਂਡ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਆ, ਉਹਨਾਂ ਦੇ ਇੱਕ ਆਪਰੇਟ ਹੋਇਆ, ਪਲਸਤਰ ਲੱਗੇ ਹੋਏ ਆ। ਤੇ ਮੈਂ ਉਹਨਾਂ ਨੂੰ ਇੱਥੇ ਨ- ਅਸੀਂ ਉਨੱਤੀ ਅਠਾਈ ਤਰੀਕ ਨੂੰ ਘਰ ਆਉਂਦੇ ਆ ਸ਼ਾਮ ਨੂੰ, ਤੇ ਉਨੱਤੀ ਤਰੀਕ ਨੂੰ ਅਸੀਂ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਸੀਗਾ। ਉਸ ਦਿਨ ਇਹਨਾਂ ਨੇ ਸਾਡੇ ਨਾਲ ਫਿਰ ਮੇਰੇ ਬੱ- ਬੱਚਿਆਂ ਦੇ ਉੱਤੇ ਅਟੈਕ ਕੀਤਾ ਇਹਨੇ। ਉਸ ਦਿਨ ਬ- ਬੱਚੇ ਸੈਲਫ ਡਿਫੈਂਸ ਦੇ ਵਿੱਚ ਜੋ ਵੀ ਕਾਰਵਾਈ ਹੋਈ ਉਸ ਦਿਨ ਹੋਈ। ਅੱਜ ਅਸੀਂ ਪੰਦਰਾਂ ਦਿਨ ਦੇ ਬਾਅਦ ਮੈਂ ਉਸ ਉਨੱਤੀ ਤਰੀਕ ਨੂੰ ਲੈ ਕੇ ਆਪਣੇ ਹਸਬੈਂਡ ਨੂੰ ਗੁਰੂ ਨਾਨਕ ਮਿਸ਼ਨ ਹਸਪੀਟਲ ਲੈ ਕੇ ਗਈ ਆ ਜਲੰਧਰ ਵਿਖੇ। ਉੱਥੇ ਮੇਰੇ ਉਹਦਾ ਜੇਰੇ ਇਲਾਜ ਰਹੇ ਆ। ਉਹਨਾਂ ਦਾ ਇੱਕ ਆਪਰੇਸ਼ਨ ਹੋਇਆ ਤੇ ਨਾਲ ਪਲਸਤਰ ਹੋਇਆ, ਤੇ ਚਾਰ ਤਰੀਕ ਨੂੰ ਉਹਨੂੰ ਉੱਥੇ ਛੁੱਟੀ ਮਿਲੀ ਆ। ਮੈਂ ਰੋਜ਼ ਇਕੱਲੀ ਹੈਗੀ ਆ, ਮੈਂ ਮੈਂ ਲੈ ਕੇ ਆਉਣ ਜਾਣ ਦੀ ਤੰਗੀ ਦੇ ਬਜਾਏ ਮੈਂ ਉੱਥੇ ਹੀ ਕਮਰਾ ਲੈ ਕੇ ਰਹੀ ਵੀ ਮੈਂ ਰੋਜ਼ ਕਿੱਦਾਂ ਆਉਂ ਜਾਊਂਗੀ। ਅੱਜ ਮੈਂ ਪੰਦਰਾਂ ਦਿਨ ਬਾਅਦ ਘਰ ਵਾਪ ਵੜੀ ਹਾਂ, ਆਉਂਦੀ ਨਹੀਂ ਹੋਈ ਸਾਨੂੰ ਗੱਡੀ ਖੜੀ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਪਹਿਲਾਂ ਸਾਡੇ ਪਿੱਛੇ ਇਹ ਡਾਂਗ ਲੈ ਕੇ ਡ- ਇੱਕ ਲੱਕੜੀ ਦਾ ਕੁਛ ਵੱਡਾ ਸਾਰਾ ਲੋਹੇ ਦੀ ਰੋਡ ਲੈ ਕੇ ਭੱਜਾ, ਤੇ ਬਾਅਦ ਵਿੱਚ ਜੋ ਸਾਡਾ ਗਰਾਜ ਦੀ ਹਵੇਲੀ ਇਹ ਘਰ ਦੇ ਨਾਲ ਆ, ਹਵੇਲੀ ਸਾਡੀ, ਉੱਥੇ ਗਰਾਜ ਆ। ਮੈਂ ਬ- ਸਾਡਾ ਜਿਹੜਾ ਮੁੰਡਾ ਮੈਨੂੰ ਛੱਡਣ ਆਇਆ ਸੀ, ਅਸੀਂ ਸਾਡਾ ਕਰੀਬੀ ਰਿਸ਼ਤੇਦਾਰ ਆ, ਉਹਨੂੰ ਮੈਂ ਕਿਹਾ ਤੂੰ ਗੱਡੀ ਗਰਾਜ 'ਚ ਖੜੀ ਕਰ ਜਾ, ਇੰਨਾ ਤਾਂ ਤੇਰੇ ਅੰਕਲ ਤੋਂ ਗੱਡੀ ਖੜੀ ਹੋਣੀ ਨਾ ਸਾਤੋਂ ਖੜੀ ਹੋਣੀ, ਤੂੰ ਗੱਡੀ ਉੱਥੇ ਖੜੀ ਕਰ ਜਾ ਵੀ ਇੱਥੇ ਬਾਹਰ ਧੁੱਪੇ ਖੜੀ ਰਹੂਗੀ। ਉਹ ਗੱਡੀ ਖੜੀ ਕਰਨ ਗਿਆ ਹੈ ਤੇ ਇਹਨਾਂ ਨੇ ਉਹਦੇ ਉੱਤੇ ਅਟੈਕ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ, ਮੁੰਡਿਆਂ ਦੇ ਮੁੰਡੇ ਦੇ ਉੱਤੇ। ਉਹਦੇ ਮਗਰ ਪਹਿਲਾਂ ਅ, ਇੱਟ ਚੱਕ ਕੇ ਮਾਰਨ ਲੱਗਾ, ਇੱਟ ਚੱਕ ਕੇ ਬਾਅਦ 'ਚ ਦੋ- ਦੋ ਫਾਇਰ ਕੀਤੇ ਆ, ਜਿਨ੍ਹਾਂ ਦੀ ਆਵਾਜ਼ ਸਾਨੂੰ ਇੱਥੇ ਖੁਦ ਸੁਣੀ ਆ, ਮੁੰਡਿਆਂ ਨੇ ਵੀ ਖੁਦ ਖੁਦ ਆਵਾਜ਼ ਸੁਣੀ ਆ, ਫਾਇਰ ਹੋਏ ਆ। ਘਰ ਬੈਠਿਆਂ ਨੂੰ ਅਸੀਂ ਫਾਇਰ ਸੁਣੇ ਆ ਹੋਏ ਆ ਇਹਦੇ।
ਮਾਤਾ ਜੀ, ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹੈ ਤਾਂ ਕੀ ਜਵਾਬ?
ਪੁਲਿਸ ਪ੍ਰਸ਼ਾਸਨ ਅ, ਪੁਲਿਸ ਪ੍ਰਸ਼ਾਸਨ ਨੂੰ ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਮੈਂ ਸੌ ਨੰਬਰ ਤੇ ਕਾਲ ਕੀਤੀ। ਉਹਨਾਂ ਨੇ ਕਿਹਾ ਕਿ ਦਲਜੀਤ ਕੁਮਾਰ ਦੇ ਕੋਲ ਤੁਹਾਡਾ ਇਹ ਕੇਸ ਹੈਗਾ, ਤੁਸੀਂ ਉਹਨਾਂ ਨੂੰ ਕਾਲ ਕਰੋ। ਮੈਂ ਉਹਨਾਂ ਨੂੰ ਵੀ ਕਾਲ ਕੀਤੀ ਆ, ਉਹ ਹਜੇ ਤੱਕ ਪੰ- ਤੇ ਇਹ ਢਾਈ ਪੌਣੇ ਤਿੰਨ ਵਜੇ ਦੀ ਗੱਲ ਆ, ਪੰਜ ਸਾਢੇ ਪੰਜ ਹੋ ਚੱਲੇ ਆ, ਹਜੇ ਤੱਕ ਸਾਡੇ ਕੋਲ ਕੋਈ ਇੱਥੇ ਬੰਦਾ ਨਹੀਂ, ਨਾ ਪੁਲਿਸ ਵਾਲਾ ਕੋਈ ਪਹੁੰਚਿਆ, ਕੋਈ ਸਾਡੇ ਕੋਲ ਨਹੀਂ ਪਹੁੰਚਿਆ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਪਹਿਲਾਂ ਵੀ ਸਾ- ਮੇਰੇ ਨਾ ਮੇਰੇ ਹਸਬੈਂਡ ਦੇ ਬਿਆਨਾਂ ਤੇ ਪਰਚਾ ਹੋਇਆ। ਜਿਸ ਦਿਨ ਮੇਰੇ ਬੇਟੇ ਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਆ, ਮੇਰੇ ਬੇਟੇ ਨੇ ਗੋਲੀਆਂ ਚਲਾਈ, ਉਸ ਦਿਨ ਗਲੈੜੇ ਨੇ ਵੀ ਗੋਲੀਆਂ ਚਲਾਈਆਂ ਦੋਨਾਂ ਪਾਸੇ, ਮਤਲਬ ਉਹਨੇ ਵੀ ਗੋਲੀਆਂ ਚਲਾਈਆਂ। ਮੇਰੇ ਬੇਟੇ ਤੇ ਇਕੱਲੇ ਤੇ ਪਰਚਾ ਕੱਟਿਆ ਗਿਆ, ਉਹਦੇ ਤੇ ਪਰਚਾ ਨਹੀਂ ਕੱਟਿਆ ਗਿਆ। ਮੇਰੀ ਇਹ ਵੀ ਪ੍ਰਸ਼ਾਸਨ ਤੋਂ ਮੰਗ ਹੈ, ਉਹਦੇ ਤੇ ਉਹਦੇ ਵਿੱਚ ਵੀ ਤਿੰਨ ਸੌ ਸੱਤ ਦਾ ਪਰਚਾ, ਉਹਦੇ ਬਰਾਬਰ ਕ੍ਰਾਸ ਦੇ ਵਿੱਚ ਪਰਚਾ ਕੱਟਿਆ ਜਾਵੇ, ਮੇਰੇ ਹਸਬੈਂਡ ਦੇ ਬਿਆਨਾਂ ਦੇ ਉੱਤੇ ਪਰਚਾ ਕੱਟਿਆ ਜਾਵੇ, ਤੇ ਹੁਣ ਅੱਜ ਦੀ ਜਿਹੜਾ ਉਹ ਉਹ ਵੀ ਤਿੰਨ ਸੌ ਸੱਤ ਦਾ ਤੇ ਪਰਚਾ ਕੱਟਿਆ ਜਾਵੇ। ਮੇ- ਮੇ- ਸਾਡੇ ਜਿਹੜੇ ਮੈਂ ਸਾਡੇ ਰਿਸ਼ਤੇਦਾਰ ਸਾਨੂੰ ਛੱਡ- ਛੱਡਣ ਆਉਂਦੇ ਕੋਈ ਸਾਨੂੰ, ਸਾਡੇ ਅਸੀਂ ਆਪਣੇ ਘਰ 'ਚ ਵੀ ਇਸ ਵੇਲੇ ਸੇਫ ਨਹੀਂ ਹੈਗੇ ਤੇ ਸਾਡੇ ਤੇ ਅਟੈਕ ਬਾਰ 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 ਅਟੈਕ ਹੋ ਰਿਹਾ। ਇੱਕ ਪੁਲਿਸ ਪ੍ਰਸ਼ਾਸਨ ਉਸ ਵੇਲੇ ਜਾਗੂਗਾ ਜਦੋਂ ਇੱਕ ਅੱਧੇ ਦੀ ਕੋਈ ਮੌਤ ਹੋ ਜਾਊਗੀ? ਕਿ ਪੁਲਿਸ ਪ੍ਰਸ਼ਾਸਨ ਇਹ ਉਡੀਕ ਕਰ ਰਿਹਾ ਕਿ ਇੱਕ ਅੱਧਾ ਬੰਦਾ ਮਰ ਜਾਏ ਤਾਂ ਫਿਰ ਅਸੀਂ ਅ, ਅੱਗੇ ਕਾਰਵਾਈ ਕਰਾਂਗੇ? ਸਾਨੂੰ ਇਨਸਾਫ ਦਿਵਾਓ, ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਬਾਰ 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 ਇਹ ਮੰਗਾ, ਮੈਂ ਹ- ਐਸਐਸਪੀ ਸਾਹਿਬ, ਡੀਆਈਜੀ, ਹੋਮ ਮਿਨਿਸਟਰ, ਸਭ ਜਗ੍ਹਾ ਤੇ ਮੈਂ ਲੈਟਰਸ ਪਾਈਆਂ ਹੋਈਆਂ ਆ। ਉਹਨਾਂ ਦੀ ਹਜੇ ਤੱਕ ਮੈਨੂੰ ਕੋਈ ਵੀ ਮਤਲਬ ਜਵਾਬ ਨਹੀਂ ਆਇਆ। ਮੈਂ ਬਾਰ-ਬਾਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਵੀ ਮੈਂ ਸਾਡਾ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਕੀ ਕਾਰਨ ਕੀ ਹੈ ਪੁਲਿਸ ਤੁਹਾਡੀ ਸੁਣ ਨਹੀਂ ਰਹੀ?
ਪੁਲਿਸ ਪੋਲੀਟੀਕਲ, ਉਹ ਬੰਦਾ ਉਹ ਇੱਕ ਨੰਬਰ ਦਾ ਗੁੰਡਾ ਬਦਮਾਸ਼ ਬੰਦਾ ਆ। ਉਹਦੇ ਤੇ ਪੰਦਰਾਂ ਆਲਰੇਡੀ ਕੇਸ ਚੱਲ ਰਹੇ ਆ, ਪੋਕਸੋ ਐਕਟ ਉੱਤੇ ਲੱਗਿਆ ਹੋਇਆ, ਛੱਬੀ ਦੀ ਜ਼ਮਾਨਤ ਤੇ ਉਹ ਬਾਹਰ ਆ। ਉਹ ਉਹਦੇ ਤੇ ਇੱਕ ਕੇਸ ਨਹੀਂ, ਹਜ਼ਾਰਾਂ ਪੰਦਰਾਂ ਕੇਸ ਘੱਟੋ ਘੱਟ ਉਹਦੇ ਕੋਲ, ਹਰ ਰੋਜ਼ ਦੀ ਕੋਰਟ ਦੇ ਵਿੱਚ ਤਰੀਕ ਹੁੰਦੀ ਆ। ਉਹ ਸ- ਜਦ ਕਿ ਸਾਡਾ ਸਾਡਾ ਬਿਲਕੁਲ ਅਸੀਂ ਕਲੀਨ ਆ।
ਫਿਰ ਵੀ ਉੱਤੇ ਤੇ ਪੁਲਿਸ
ਪੁਲਿਸ ਉੱਤੇ ਕੋਈ ਕਾਰਵਾਈ ਨਹੀਂ, ਕਿਉਂਕਿ ਪੋਲੀਟਿਕ ਉਹਦੇ ਉੱਤੇ ਪੋਲੀਟੀਕਲ ਹੱਥ ਆ, ਸ਼ਰੇਆਮ ਪੋਲੀਟੀਕਲ ਹੱਥ ਆ। ਪੋਲੀ- ਪੋਲੀਟੀ- ਉਹਨਾਂ ਨੇ ਉਹਨਾਂ ਨੂੰ ਛ- ਛੂਟ ਦਿੱਤੀ ਹੋਈ ਆ ਵੀ ਤੂੰ ਜੋ ਮਰਜ਼ੀ ਕਰ, ਅਸੀਂ ਤੇਰਾ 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 ਕੋਈ ਕੁਝ ਨਹੀਂ ਵਿਗਾੜ ਸਕਦਾ। ਉਹਨੂੰ ਸ਼ਰੇਆਮ ਅਸੀਂ ਐ- ਅੱਜ ਪਿਛਲੇ ਸਾਲ ਮੇਰੇ ਬੇਟੇ ਤੇ ਅਟੈਕ ਕਰਵਾਇਆ ਸੀ ਇਹਨਾਂ ਨੇ। ਉਸ ਦੇ ਬਾਰੇ ਵੀ ਅਸੀਂ ਡਾਕਟਰ ਰਾਜ ਦੇ ਘਰ ਜਾ ਕੇ ਡਾਕ- ਉਹਨਾਂ ਦੇ ਬ੍ਰਦਰ ਨੂੰ ਅਸੀਂ ਇਹ ਸਾਰੀ ਦੱਸ ਕੇ ਆਏ ਸੀ ਵੀ ਤੁਸੀਂ ਇਹ ਗੁੰਡਾ ਪਾਲਿਆ ਹੋਇਆ ਆ, ਸਾਡੇ ਤਾਂ ਨਾਲ ਬਾਰ-ਬਾਰ ਬਾਰ ਇਹ ਅਟੈਕ ਕਰਦਾ ਆ। ਤੇ ਉਹਨਾਂ ਨੇ ਸਾਨੂੰ ਉਲਟਾ ਇਹ ਕਿਹਾ ਸੀ ਕਿ ਤੁਸੀਂ ਤਾਂ ਸਾਡੀ ਵੋਟਾਂ 'ਚ ਮਦਦ ਹੀ ਨਹੀਂ ਕੀਤੀ, ਜਦ ਕਿ ਮੇਰੇ ਹਸਬੈਂਡ ਤਾਂ ਕੈਂਸਰ ਦੇ ਮਰੀਜ਼ ਆ। ਅਸੀਂ ਕੀ ਵੋਟਾਂ ਦੇ ਵਿੱਚ ਕਿਸੇ ਦੀ ਮਦਦ ਕਰ ਸਕਦੇ ਹਾਂ? ਜੋ ਹੁੰਦਾ ਹੈ ਜੋ- ਜਿੱਥੇ ਜ- ਉਹ ਇੱਕ ਹੀ ਸਾਡਾ ਉਹ ਹੱਕ ਹੈ, ਅਸੀਂ ਜਿਹਨੂੰ ਮਰਜ਼ੀ ਵੋਟ ਪਾਈਏ। ਜਦੋਂ ਸਾਨੂੰ ਉਲਟਾ ਇਹ ਉਹਨਾਂ ਨੇ ਸਾਨੂੰ ਗਿਆ ਨੂੰ ਕਿਹਾ, ਸ਼ਰੇਆਮ ਉਹਨਾਂ ਦੀ ਹੈਲਪ ਕਰਦੀ ਆ।
ਪੁਲਿਸ ਪ੍ਰਸ਼ਾਸਨ ਹੁਣ ਤੁਹਾਡੀ ਸੁਣੀ ਨਹੀਂ ਰਹੀ ਤੇ?
ਕੋ- ਨਹੀਂ ਸੁਣ ਰਹੇ, ਬਿਲਕੁਲ ਨਹੀਂ ਸੁਣ ਰਹੀ ਸਾਡੀ ਪੁਲਿਸ ਪ੍ਰਸ਼ਾਸਨ। ਇੱਕ ਇੱਕ ਆ ਇੱਕ ਪੈਸੇ ਦੀ ਸਾਡੀ ਕੋਈ ਮਦਦ ਨਹੀਂ ਹੋਈ ਅੱਜ ਤੱਕ।
ਹਾਂਜੀ ਸਰ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਬਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬੋਹਣ ਹੈ ਜੀ ਮੇਰਾ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ ਜੀ, ਚੌਵੀ ਤਰੀਕ ਨੂੰ ਮੇਰੇ ਉੱਤੇ ਅਟੈਕ ਕਰਾਇਆ ਗਿਆ ਔਰ ਜੋ ਕਿ ਮੇਰਾ ਭਰਾ ਲੱਗਦਾ ਸੁਖਵੰਤ ਸਿੰਘ ਲੈੜਾ, ਉਹਦੀ ਮਿਲੀ ਭੁਗਤ ਦੇ ਨਾਲ ਹੋਇਆ ਇਹ ਸਭ ਕੁਝ। ਅਤੇ ਮੈਂ ਜੇਰੇ ਇਲਾਜ ਹਸਪੀਟਲ ਗਿਆ, ਉੱਥੋਂ ਪੰਜ ਦਿਨ ਐਡਮਿਟ ਹੋਣ ਤੋਂ ਬਾਅਦ ਮੇਰੇ ਫ੍ਰੈਕਚਰ ਆਏ, ਮੈਂ ਪ੍ਰਾਈਵੇਟ ਇਲਾਜ ਕਰਾਉਣ ਚਲਾ ਗਿਆ। ਪੰਦਰਾਂ ਦਿਨਾਂ ਬਾਅਦ ਅੱਜ ਮੈਂ ਘਰ ਵੜਿਆ ਹੈਗਾ। ਜਦੋਂ ਮੈਨੂੰ ਛੱਡਣ ਮੇਰਾ ਕਰੀਬੀ ਆਇਆ ਛੱਡਣ ਵਾਸਤੇ, ਅਤੇ ਉਹ ਛੱਡ ਕੇ ਮੈਂ ਲਾਹ ਕੇ ਮੈਨੂੰ ਚੱਕ ਕੇ ਅੰਦਰ ਬਿਠਾਲ ਕੇ ਅਤੇ ਵਾਪਸ ਜਾਣ ਲੱਗਿਆ। ਉਹ ਗੱਡੀ ਮੇਰੀ ਜਿਹੜੀ ਸੀਗੀ ਗੈਰੇਜ ਦੇ ਵਿੱਚ ਖੜ੍ਹੀ ਕਰਨ ਗਿਆ, ਉਹਨੂੰ ਕਿਹਾ ਗੱਡੀ ਗੈਰੇਜ 'ਚ ਖੜ੍ਹੀ ਕਰ ਦੇ। ਇਹ ਤਾਂ ਪਹਿਲਾਂ ਸੁਖਵੰਤ ਸਿੰਘ ਚੱਕ ਕੇ ਉਹਦੇ ਇੱਟ ਮਾਰਨ ਲੱਗਿਆ ਅਤੇ ਇੱਟ ਤੋਂ ਵੱਜੀ ਨਹੀਂ, ਬਾਅਦ ਦੇ ਵਿੱਚ ਦੋ ਗੋਲੀਆਂ ਮਾਰੀਆਂ, ਜੋ ਕਿ ਗੱਡੀ ਦੇ ਵਿੱਚ ਲੱਗੀਆਂ ਜਾਂ ਨਹੀਂ ਲੱਗੀਆਂ ਮੈਨੂੰ ਨਹੀਂ ਪਤਾ, ਮੈਂ ਤਾਂ ਅੰਦਰ ਬੈਠਾ ਹੈਗਾ। ਦੋ ਗੋਲੀਆਂ ਚੱਲੀਆਂ, ਉਹ ਗਲੀ ਦੇ ਵਿੱਚ ਇਹਨੇ ਚਲਾਈਆਂ ਗੋਲੀਆਂ, ਇਹ ਨਹੀਂ ਪਤਾ ਕੈਮਰੇ ਦੇ ਵਿੱਚ ਆਈਆਂ ਜਾਂ ਨਹੀਂ ਆਈਆਂ। ਦੋ ਗੋਲੀਆਂ ਇਹਨੇ ਚਲਾਈਆਂ, ਮੁੰਡਾ ਗੱਡੀ ਲੈ ਕੇ ਚਲ ਗਿਆ, ਭੱਜ ਗਿਆ ਹੈਗਾ।
ਇਸ ਬਾਰੇ ਫੋਨ ਵੀ ਕੀਤਾ ਜੀ ਤੁਸੀਂ?
ਹਾਂਜੀ, ਪੁਲਿਸ ਵਾਲਿਆਂ ਨੂੰ ਅਸੀਂ ਫੋਨ ਕੀਤਾ ਹੈ, ਬਾਰਾਂ ਇੱਕ ਸੌ ਬਾਰਾਂ ਨੰਬਰ 'ਤੇ ਕੀਤਾ, ਸੌ ਨੰਬਰ 'ਤੇ ਕੀਤਾ। ਉਹ ਕਹਿੰਦੇ ਤੁਹਾਡੀ ਕ- ਰਜਿਸਟਰ ਕਰ ਲਈ ਆ ਕੰਪਲੇਂਟ। ਕੋਈ ਪੁਲਿਸ ਵਾਲਾ ਇੱਥੇ ਤੱਕ ਹਾਲੇ ਤੱਕ ਨਹੀਂ ਆਇਆ। ਇਹ ਜੋ ਵੀ ਹੋਇਆ ਹੋ ਰਿਹਾ, ਇਹ ਪੋਲੀਟੀਕਲ ਦਬਾਅ ਹੇਠਾਂ ਹੋ ਰਿਹਾ ਹੈਗਾ। ਸਾਨੂੰ ਇਹ ਜਾਨੋਂ ਮਾਰ ਦੇਣਾ ਇਹਨੇ, ਪੁਲਿਸ ਸਾਡੀ ਕੋਈ ਸੁਣਾਈ ਨਹੀਂ ਕਰਦੀ ਹੈਗੀ।
ਕਿੰਨਾ ਕੁ ਚਿਰ ਹੋ ਗਿਆ ਚੱਲੀਆਂ ਗੋਲੀਆਂ?
ਗੋਲੀਆਂ ਚੱਲੀਆਂ ਨੂੰ ਹੋ ਗਿਆ ਤਕਰੀਬਨ ਇੱਕ ਘੰਟਾ ਹੋ ਗਿਆ।
ਤਿੰਨ ਵਜੇ ਤੱਕ, ਤਕਰੀਬਨ ਤਿੰਨ ਵਜੇ।
ਡੇਢ ਘੰਟਾ ਹੋ ਗਿਆ ਹੋਊਗਾ।
ਹੁਣ ਪੁਲਿਸ ਆਈ ਹੈ ਹਲੇ?
ਪੁਲ- ਪੁਲਿਸ ਆਈ, ਉਹਦੇ ਘਰੋਂ ਮੁੜ ਗਈ ਆ, ਮੈਨੂੰ ਨਹੀਂ ਪਤਾ। ਇੱਥੇ ਸਾਡੇ ਕੋਲ ਕੋਈ ਨਹੀਂ ਆਇਆ।
ਕਿਹਦੇ ਘਰੋਂ ਮੁੜ ਗਈ?
ਇਹ ਸੁਖਵੰਤ ਸਿੰਘ ਲੈੜਾ ਜੋ ਦੋਸ਼ੀ ਹੈਗਾ, ਉਹਦੇ ਘਰੋਂ ਮੁੜ ਕੇ ਗਈ ਆ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਜੋ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਮਿਲਿਆ ਜਾਵੇ, ਸਾਡੀ ਜਾਨ ਜਾਨ ਦੀ ਰੱਖਿਆ ਕੀਤੀ ਜਾਵੇ। ਜੋ ਵੀ ਪ੍ਰਸ਼ਾਸਨ ਸਾਡੀ ਸੇਫਟੀ ਕਰ ਸਕਦਾ ਕਰੇ। ਅਸੀਂ ਜਿੰਨੀਆਂ ਵੀ ਕੰਪਲੇਂਟਾਂ ਡੀ I ਜੀ ਤੱਕ ਪਾਈਆਂ, ਹਾਲ ਤੱਕ ਸਾਡੀ ਕੋਈ ਨਿਕਲੀ ਸੁਣਾਈ ਨਹੀਂ ਕੀਤੀ ਹੈਗੀ। ਥਾਣੇ ਨੂੰ ਫੋਨ ਕੀਤਾ, ਉਹਨੇ ਨਹੀਂ ਸੁਣਾਈ ਕੀਤੀ। ਦਲਜੀਤ ਸਿੰਘ ਨੂੰ ਫੋਨ ਕੀਤਾ ਆ, ਦਲਜੀਤ ਸਿੰਘ ਕਹਿੰਦਾ ਮੈਂ ਆਉਣਾ ਆ, ਮੇਰੇ ਕੋਲ ਇੱਥੇ ਬੜਿਆ ਨਹੀਂ ਹਾਲ ਤੱਕ। ਇਹ ਜੋ ਵੀ ਹੈ ਪੋਲੀਟੀਕਲ ਦਬਾਅ ਹੇਠਾਂ ਆ ਕੇ ਪੁਲਿਸ ਰਲ ਕੇ ਸਭ ਕੁਝ ਕਰੀ ਜਾਂਦੀ ਹੈਗੀ ਆ। ਉਹਦੇ ਗੋਲੀਆਂ ਚੱਲੀਆਂ ਔਰ ਤਿੰਨ ਸੌ ਸੱਤ ਦਾ ਪਰਚਾ ਕੱਟ ਹੋਣਾ ਚਾਹੀਦਾ ਉਹਦੇ ਉੱਤੇ, ਸੁਖਵੰਤ ਸਿੰਘ ਲੈਡੇ ਦੇ ਉੱਤੇ। ਔਰ ਸਾਨੂੰ ਖਤਰਾ ਹੈ ਵੀ ਰਾਤ ਸਾਨੂੰ ਜਾਨੋਂ ਨਾ ਮਾਰ ਦੇਵੇ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਸਾਡੀ ਸੇਫਟੀ ਰੱਖਿਆ ਕੀਤੀ ਜਾਵੇ।
ਤੇ ਛੱਡ ਕੇ
ਤੁਸੀਂ ਰੋਕ ਦੋ ਕੋਈ ਚੱਕਰ ਨਹੀਂ, ਪਰਸੋਂ ਮੈਂ ਦੋ ਵਜੇ
ਸਾਡੇ ਜਾਣ ਤੋਂ ਪਹਿਲਾਂ ਭੱਜ ਗਏ।
ਪਰਸੋਂ ਪਰਸੋਂ ਹੀ ਇਹਨਾਂ ਦਾ ਕੋਈ ਚੱਕਰ ਨਹੀਂ।
ਸਰ, ਬੋਹਣ ਪਿੰਡ ਦਾ ਕੀ ਮਾਮਲਾ ਸੀ?
ਮੈਨੂੰ ਨਾ ਕਰੀਬ ਤਿੰਨ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਫੋਨ ਆਇਆ ਸੀਗਾ, ਜਿਹੜਾ ਗੋਪੀ ਹੈ, ਗੁਰਪ੍ਰੀਤ ਸਿੰਘ ਗੋਪੀ, ਜਿਹੜਾ ਮੁਕੱਦਮਾ ਨੰਬਰ ਉਣਾਹਠ ਬਟਾ ਪੱਚੀ ਤਿੰਨ ਸੱਤ ਦਾ ਦਰਜ ਹੋਇਆ, ਉਹ 'ਚ ਭਗੌੜਾ ਵੀ ਹੈ। ਇਤਲਾਹ ਮਿਲੀ ਸੀ, ਆਪਣੇ ਮਾਂ ਪਿਓ ਨੂੰ ਛੱਡਣ ਆਪਣੇ ਘਰ ਆਇਆ ਸੀਗਾ। ਛੱਡ ਕੇ ਜਦ ਤੱਕ ਅਸੀਂ ਪਹੁੰਚੇ ਹਾਂ, ਉਹ ਪਹਿਲਾਂ ਸਾਡੇ ਤੋਂ ਪਹਿਲੇ ਜਾ ਚੁੱਕਿਆ ਸੀ ਤੇ ਗੋਲੀ ਗਾਲੀ ਚੱਲਣ ਦਾ ਕੋਈ ਮਾਮਲਾ ਸਾਹਮਣੇ ਸਾਡੇ ਨਹੀਂ ਆਇਆ।
ਉਹਨਾਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਫੋਨ ਕੀਤਾ ਗਿਆ ਪੁਲਿਸ ਨੂੰ ਕਿ ਸਾਡੇ ਕੋਲ ਨਹੀਂ ਆਏ, ਜਿਹਨੇ ਉਹਨਾਂ ਦੇ ਜਿੰਨਾ ਸੀਗੀ ਪੁਰਾਣੀ ਰੰਜਿਸ਼ ਸੀ, ਉਹਦੇ ਘਰ ਹੋ ਕੇ ਆ ਗਏ।
ਜੀ ਦੇਖੀਏ, ਅਸੀਂ ਘਰ ਉਹਦੇ ਵੀ ਗਏ ਸੀਗੇ, ਜਿੰਨੇ ਫੁਟੇਜ ਸੀ ਕੈਮਰੇ ਚੈੱਕ ਕੀਤੇ ਆ, ਕੈਮਰੇ ਗੱਡੀ ਆਈ ਆ, ਉਹ ਸਾਹਮਣੇ ਸਭ ਕੁਝ ਆਇਆ, ਲੇਕਿਨ ਗੋਲੀ ਚੱਲਣ ਦਾ ਮਾਮਲਾ ਕੋਈ ਸਾਹਮਣੇ ਨਹੀਂ ਆਇਆ। ਹਾਂ, ਪਿੰਡ 'ਚੋਂ ਪਤਾ ਜੋ ਵੀ ਕੀਤੀ ਆਲੇ ਦੁਆਲੇ ਵੀ, ਪਰ ਇੱਦਾਂ ਮਾਮਲਾ ਕੋਈ ਸਾਹਮਣੇ ਨਹੀਂ ਆਇਆ ਸਾਡੇ।